ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹਿਲਾਂ ਸਾਈਕਲਿੰਗ ਕਰ ਲਈ ਸੀ ਵੀਹ ਮਿੰਟ, ਬਾਡੀ ਵਾਰਮ ਅਪ ਕਰ ਲਈ ਸੀ। ਹੁਣ ਆਪਾਂ ਕਰਾਂਗੇ ਐਕਸਰਸਾਈਜ਼, ਸਟ੍ਰੈਚਿੰਗ ਕਰਕੇ ਐਕਸਰਸਾਈਜ਼, ਥੋੜ੍ਹੀ ਸ਼ੈਡੋ ਅਤੇ ਬਸ ਡੰਡ ਤੇ ਉਹ ਉਹਨਾਂ ਕੀ ਕਰਾਂਗੇ, ਠੀਕ ਹੈ। ਜ਼ਿਆਦੇ ਮੰਨ ਲਓ ਵੀ ਸੱਤ ਤੀਆ ਇੱਕੀ, ਇੱਕੀ ਟਾਈਮ ਦੀ ਪ੍ਰੈਕਟਿਸ ਤੁਹਾਡੀ ਨਾਰਮਲ ਚਾਹੀਦੀ ਹੈ। ਮੰਨ ਲਓ ਉਹਦੇ ਲਈ ਚਾਹੇ ਤੁਹਾਨੂੰ ਮਹੀਨਾ ਲੱਗ ਜੇ, ਚਾਹੇ ਸਵਾ ਮਹੀਨਾ ਲੱਗ ਜੇ, ਪਹਿਲਾਂ ਥੋੜ੍ਹਾ ਜ਼ਿਆਦਾ ਜ਼ੋਰ ਨਹੀਂ ਮਾਰਨਾ ਚਾਹੀਦਾ, ਮੁੜ ਕੇ ਨਹੀਂ ਫਿਰ ਬੰਦਾ ਟ ਜਮੀ ਟਿਕ ਜਾਂਦਾ। ਜਦੋਂ ਬੰਦਾ ਪਹਿਲੇ ਪੰਜ ਦਸ ਦਿਨ ਪ੍ਰੈਕਟਿਸ ਕਰਦਾ ਨਾ, ਉਦੋਂ ਬਾਅਦ ਉਹਨੂੰ ਐਂ ਲੱਗਦਾ ਵੀ ਅੱਜ ਮੈਂ ਖਾਸੀ ਕਰ ਲਾਂ, ਪਰ ਉਹ ਕਰਨੀ ਨਹੀਂ ਚਾਹੀਦੀ। ਜ਼ਿਆਦਾ ਕਰੇ ਤੋਂ ਮਸਲ ਪਾੜ ਜਾਂਦਾ, ਕਈ ਵਾਰੀ ਕੋਈ ਪੁੱਲ ਹੋ ਜਾਂਦਾ, ਜਦੋਂ ਕੋਈ ਚੱਕਰ ਪੈ ਗਿਆ। ਨਾ ਕਰਨ ਨਾਲੋਂ ਘੱਟ ਕਰੀ ਚੰਗੀ। ਬਾਕੀ ਆਪਾਂ ਜਦੋਂ ਪਹਿਲਾਂ ਦੱਸ ਹੀ ਦਿੱਤਾ ਵੀ ਆਪਾਂ ਸ਼ੁਰੂ ਹੀ ਪੰਜ ਛੇ ਸਾਲਾਂ ਬਾਅਦ ਦੁਬਾਰੇ ਥੋੜ੍ਹੀ ਮੋਟੀ ਕਰਨ ਲੱਗੇ ਹਾਂ, ਅਤੇ ਆਪਾਂ ਕਰਨੀ ਵੀ ਥੋੜ੍ਹੀ ਆ। ਜਿਹੜੇ ਬੰਦੇ ਭਰਾਵਾ ਜ਼ਿਆਦਾ ਤਕੜੇ ਆ, ਕਰਦੇ ਆ, ਉਹਨਾਂ ਨੂੰ ਤਾਂ ਭਰਾਵਾ ਜਿਹਨੂੰ ਜ਼ਿਆਦਾ ਪਤਾ ਹੈ, ਉਹ ਤਾਂ ਆਪਣੀ ਪਹਿਲਾਂ ਹੀ ਵੀਡੀਓ ਬੰਦ ਕਰ ਦਿਓ, ਕਿਤੇ ਬਾਅਦ 'ਚ ਗਲਤੀਆਂ ਕੱਢੀ ਜਾਓ। ਆਪਾਂ ਤਾਂ ਜਿਹੜੇ ਬੰਦੇ ਜਮਾਂ ਹੀ ਪ੍ਰੈਕਟਿਸ ਨਹੀਂ ਕਰਦੇ, ਆਪਾਂ ਉਹਨਾਂ ਦੀ ਮਦਦ ਕਰ ਰਹੇ ਹਾਂ। ਜਾਂ ਜਿਹੜੇ ਬੰਦੇ ਨੂੰ ਕੋਈ ਮਾੜੀ ਮੋਟੀ ਕਿਸੇ ਨੂੰ ਖਾਣ ਪੀਣ ਦੀ ਆਦਤ ਪੈ ਗਈ, ਪੈਗ ਸ਼ੈਗ ਦੀ ਪੈ ਗਈ, ਆਪਾਂ ਸਿਰਫ ਇੱਕ ਉਹਨਾਂ ਦੀ ਜ਼ਰੀਆ ਬਣਨਾ ਚਾਹੁੰਦੇ ਵੀ ਛੱਡ ਛੱਡ ਦਿਓ, ਸਿਹਤ ਵੱਲ ਥੋੜ੍ਹਾ ਧਿਆਨ ਦੇ ਲਓ, ਘੱਟ ਦੇ ਲਓ, ਹਫ਼ਤੇ ਦੋ ਦਿਨ ਤਿੰਨ ਦਿਨ ਜਿੰਨਾ ਕਰ ਸਕਦੇ ਹੋ ਵੀ ਉਨਾ ਕਰ ਲਓ, ਹੈ ਨਾ। ਜ਼ਿਆਦਾ ਤਾਂ ਆਪਾਂ ਆਪ ਹੀ ਨਹੀਂ ਕਹਿੰਦੇ, ਥੋੜ੍ਹਾ ਮੋਟਾ ਥੋੜ੍ਹਾ ਥੋੜ੍ਹਾ ਕਰੋਗੇ ਆਪ ਹੀ ਬੰਦੇ ਨੂੰ ਜਦੋਂ ਥੋੜ੍ਹਾ ਥੋੜ੍ਹਾ ਰਿਜ਼ਲਟ ਮਿਲਣ ਲੱਗ ਜਾਂਦਾ, ਫਿਰ ਬੰਦਾ ਆਪ ਹੀ ਹੋਰ ਕਰਨ ਲੱਗ ਜਾਂਦਾ। ਆਪਾਂ ਵੀ ਥੋੜ੍ਹੇ ਤੋਂ ਸ਼ੁਰੂ ਕਰੀਏ, ਹਾਲੇ ਮੌਸਮ ਵਧੀਆ, ਥੋੜ੍ਹੀ ਥੋੜ੍ਹੀ ਕਰਾਂਗੇ, ਥੋੜ੍ਹੀ ਥੋੜ੍ਹੀ ਵਧਾਉਂਦੇ ਜਾਵਾਂਗੇ, ਜਿੰਨੀ ਬਣੇ ਨਾ। ਬੋਡੀ ਨਾਲ ਆਪਣਾ ਕੋਈ ਮਤਲਬ ਨਹੀਂ, ਜਾਂ ਕੋਈ ਥੋੜ੍ਹਾ ਜਿੰਮ ਵੀ ਮਾਰਾਂਗੇ, ਵੇਟ ਮਾਰਾਂਗੇ, ਵੇਟ ਖੁੱਲ੍ਹਾ ਵੇਟ ਲਿਆਵਾਂਗੇ ਆਪਦਾ। ਆਪਣਾ ਮਕਸਦ ਹੈ ਬਸ ਵੀ ਆਪਾਂ ਕਰਦੇ ਹਾਂ, ਸਰੀਰ ਲਈ ਕੁਛ ਕਰਦੇ। ਚਾਹੇ ਕੋਈ ਬੰਦਾ ਊਂ ਖੇਤ 'ਚ ਵੈਸੇ ਹੀ ਮਿਹਨਤ ਕਰ ਲੇ, ਉਹ ਵੀ ਇੱਕ ਗੱਲ ਹੈ ਨਾ। ਆਪਣਾ ਕਹਿਣ ਦਾ ਮਕਸਦ ਵੀ ਕੁਛ ਕਰੋ, ਥੋੜ੍ਹਾ ਕਰੋ, ਵੱਧ ਕਰੋ, ਘੱਟ ਕਰੋ, ਕਰੋ ਜ਼ਰੂਰ। ਸਰੀਰ ਜਮਾਂ ਜੁੜਿਆ ਪਿਆ, ਮੰਨ ਲਓ ਆਪਾਂ ਆਮ, ਚਲੋ ਆਪਣਾ ਤਾਂ ਵੇਟ ਘੱਟ ਹੈ, ਆਪਾਂ ਨੂੰ ਘੱਟ ਪ੍ਰੋਬਲਮ ਹੁੰਦੀ। ਕਈ ਬੰਦੇ ਮੰਨ ਲਓ ਥੱਲੇ ਹੱਥ ਨਹੀਂ ਲੱਗਦੇ, ਉਹ ਤਾਂ ਬਹੁਤ ਚਿਰ ਬਾਅਦ ਲੱਗਦਾ ਕਈ ਬੰਦੇ ਦਾ। ਜੇ ਭਰਾਵੋ ਨੁਕਸਾਨ ਨੇ ਤਾਂ ਸ਼ਾਇਦ ਫਾਇਦੇ ਹੀ ਬਹੁਤ ਨੇ।
ਬਾਕੀ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਆਪਣੀ ਵੀਡੀਓ ਸ਼ੇਅਰ ਕਰੋ, ਬੋਲਾ ਹੋ ਕਰੋ। ਆਪਾਂ ਆਪਦੇ ਸ਼ੌਂਕ ਨੂੰ ਬਣਾਉਣੇ ਪਾ ਕੇ, ਦੇਖੇ ਨਾ ਦੇਖੇ ਕੋਈ, ਆਪਾਂ ਆਪਦਾ ਘੋੜਾ ਦਬੱਲੀ ਆ। ਐਵੇਂ ਲੋਕਾਂ ਦੀਆਂ ਰੀਲਾਂ ਦੇਖਣ ਨਾਲੋਂ ਆਪਦਾ ਕੰਟੈਂਟ ਥੋੜ੍ਹਾ, ਚਲੋ ਬਾਹਲਾ ਚੰਗਾ ਨਹੀਂ ਬਣਾਉਂਦੇ, ਠੀਕ ਠਾਕ ਬਣਾ ਲਾਂਗੇ, ਬਣਾਓ ਜ਼ਰੂਰ। ਹੌਲੀ ਹੌਲੀ ਜਿਹੜਾ ਵੀ ਬੰਦਾ ਕੋਈ ਕੋਈ ਵੀ ਕੰਮ ਕਰਦਾ, ਇਹ 'ਚ ਕੋਈ ਵੀ ਸਕਿੱਲ ਵਰਕ ਹੈ, ਉਹਨੂੰ ਬਣਾਉਂਦੇ ਰਹਿਣਾ ਚਾਹੀਦਾ। ਵਧੀਆ ਪਲੇਟਫਾਰਮ ਹੈ, ਜਿਹੜੇ ਬੰਦੇ ਤੋਂ ਰੁਪਈਏ ਕਮਾਉਂਦੇ ਆ ਉਹਨੂੰ ਪਤਾ। ਚਲੋ ਆਪਾਂ ਦਾ ਰੁਜ਼ਗਾਰ ਮਿਲਿਆ ਹੋਇਆ, ਆਪਾਂ ਨੂੰ ਕੁਛ ਨਾ ਕੁਛ ਬਣਾਉਣਾ ਹੁਣ। ਬਾਕੀ ਆਪਾਂ ਜਿੰਨਾ ਥੋੜ੍ਹਾ ਜਿਹਾ ਕਰਕੇ ਉਦੋਂ ਬਾਅਦ ਅੱਜ ਆਪਾਂ ਆਪਦੀ ਥੋੜ੍ਹਾ ਫਰੂਟ ਖਾ ਕੇ ਦੇਖਾਂਗੇ ਕੀ ਬਣਦਾ। ਮਤਲਬ ਆਪਣੇ ਤਿੰਨ ਸਿੰਪਲ ਡੰਡਾ ਸੈੱਟ ਲਾ ਦਿੰਦੇ ਹਾਂ, ਉਹਦੇ ਘੱਟ ਲਾਏ ਸੀ, ਕਹੇ ਵੱਧ ਸੀ, ਅੱਜ ਨਹੀਂ ਘੱਟ ਕਰਦੇ। ਮੋਬਾਇਲ ਦੀ ਆਦਤ ਵੀ ਘਟਾ ਰਹੇ ਹਾਂ, ਬਹੁਤ ਕੰਟਰੋਲ ਕਰ ਰਹੇ ਹਾਂ। ਲੋਕਾਂ ਦੀਆਂ ਐਵੇਂ ਰੀਲਾਂ ਦੇਖੀ ਉਹ ਚੰਗੀ, ਮੋਬਾਇਲ ਦੇ ਵਿੱਚ ਸਾਰਾ ਕੁਛ ਹੈ, ਜਿਹਨੇ ਚੰਗਾ ਦੇਖਣਾ ਚੰਗਾ ਵੀ ਹੈ, ਮਾੜਾ ਦੇਖਣਾ ਮਾੜਾ ਵੀ ਆ।
ਬੜਾ ਨਜ਼ਾਰਾ ਆਉਂਦਾ ਥੋੜ੍ਹੇ ਬੜੇ ਸਾਲਾਂ ਬਾਅਦ ਸ਼ੈਡੋ ਮਾਰੀ ਹੈ। ਮੰਨ ਲਓ ਵੀ ਗਿਆਰਾਂ 'ਚ ਭਰਤੀ ਹੋ ਗਈ ਸੀ, ਗਿਆਰਾਂ ਦੀ ਮਾਰਚ ਛੱਡੀ ਹੋਈ ਹੈ, ਗਿਆਰਾਂ ਚੌਵੀ। ਵਧੀਆ ਫੀਲ ਹੁੰਦਾ ਜਦੋਂ ਲਵਲੀ ਨੂੰ ਜਾਂ ਕਿਸੇ ਹੋਰ ਪੁਰਾਣਾ ਮਿੱਤਰ ਆਇਆ ਉੱਥੇ ਕਰਕੇ ਦੇਖ। ਦਸ। ਜਾਂ ਜਦੋਂ ਵੀਡੀਓ ਬਣਾਉਂਦੇ ਆ, ਵੀਡੀਓ ਉੱਧਰ ਬਣੀ ਜਾਂਦੀ, ਇੱਥੇ ਵੋਇਸ ਓਵਰ। ਜਿੰਨੀ ਵੀਡੀਓ ਵਗੈਰਾ ਬਣਾਉਂਦੇ ਇਹ ਆਪਾਂ ਆਪ ਹੀ ਐਡੀਟਿੰਗ ਵਗੈਰਾ ਕਰਨੀ ਸਿੱਖੀ ਹੋਈ ਹੈ, ਕੋਈ ਬਾਹਲਾ ਵੱਡਾ ਕੰਮ ਨਹੀਂ। ਕਿਸੇ ਨੂੰ ਲੋੜ ਹੋਈ ਕਿਵੇਂ ਬਣਾਈ ਦੀ ਆ, ਕੀ ਕਰੀ ਦੀ ਆ, ਜੇ ਕੋਈ ਬੰਦਾ ਚਾਹਵਾਨ ਹੋਇਆ ਆਪਾਂ ਦੱਸ ਦਾਂਗੇ, ਕੋਈ ਦਿੱਕਤ, ਸੌਖਾ ਕੰਮ ਹੀ ਹੈ। ਬਸ ਇੱਕ ਫੋਨ ਵਧੀਆ ਹੋਣਾ ਚਾਹੀਦਾ, ਇੱਕੋ 'ਚ ਮੈਮਰੀ ਜ਼ਿਆਦਾ ਹੋਣੀ ਚਾਹੀਦੀ, ਹੋਰ ਜ਼ਿਆਦਾ ਸੌਦਾ ਨਹੀਂ ਹੈਗਾ। ਹਰੇਕ ਬੰਦੇ ਦਾ ਆਪਦਾ ਆਪਦਾ ਲੱਕ ਆ, ਆਪਦੀ ਕਿਸਮਤ ਆ। ਮੰਨ ਲਓ ਮੈਂ ਪੰਜਾਹ ਵੀਡੀਓ ਪਾਤੀਆਂ, ਸੌ ਪਾਤੀਆਂ, ਮੇਰੀ ਚੱਲੇ ਨਾ ਚੱਲੇ, ਚੰਗੀ ਕੋਈ ਦੇਖੇ ਨਾ ਦੇਖੇ, ਜੇ ਕਿਸੇ 'ਚ ਕੋਈ ਐਕਸਟਰਾ ਆਰਡੀਨਰੀ ਟੈਲੈਂਟ ਆ, ਤੁਸੀਂ ਬਣਾਉਣੀ ਬਣਾਓ ਪਾਓ, ਤੁਹਾਡਾ ਆਪਦਾ ਲੱਕ ਆ, ਇਹਨਾਂ ਦੂਜੀ ਚੱਲ ਜੀ, ਫਿਰ ਤੀਜੀ ਚੱਲ ਜੀ, ਠੀਕ ਹੈ ਨਾ। ਕੰਮ ਹਰ ਤਰ੍ਹਾਂ ਦਾ ਥੋੜ੍ਹਾ ਮੋਟਾ ਕਰਕੇ ਅਜਮਾ ਲੈਣਾ ਚਾਹੀਦਾ। ਫਿੱਟ ਰਹਿਣਾ ਅੱਡ ਮੁੱਦਾ, ਬੋਡੀ ਬਣਾਉਣਾ ਅੱਡ ਆ, ਚੌਦੇ ਸਰੀਰ ਬਣਾਉਣਾ ਅੱਡ ਹੈ, ਗੇਮ ਕਰਨੀ ਅੱਡ ਹੈ। ਹਰੇਕ ਬੰਦਾ ਅੱਡ ਅੱਡ ਤਰ੍ਹਾਂ। ਆਪਣੇ ਨੱਬੇ ਪਰਸੈਂਟ ਲੋਕ ਤਾਂ, ਕਈ ਬੰਦੇ ਤਾਂ ਆਪਣੇ ਮਤਲਬ ਵੀ ਗਰੀਬੀ ਰੇਖਾ ਥੱਲੇ ਆ, ਅੱਸੀ ਪਰਸੈਂਟ ਮਿਡਲ ਕਲਾਸ ਹੋਣਗੇ। ਮਿਡਲ ਕਲਾਸ ਦਾ ਮੁੱਦਾ ਆਪਦਾ ਜੀਵਨ ਪੱਧਰ ਉੱਚਾ ਚੱਕਣਾ ਅਤੇ ਨਾਲ ਨਾਲ ਆਪਦਾ ਸਰੀਰ ਬੰਨੀ ਧਿਆਨ ਦੇਣਾ। ਜਿਹੜਾ ਜਮਾਂ ਧਿਆਨ ਨਹੀਂ ਦਊਗਾ, ਫਿਰ ਬਾਅਦ 'ਚ ਜਦੋਂ ਬੰਦਾ ਬਿਮਾਰ ਹੁੰਦਾ ਹਸਪਤਾਲਾਂ 'ਚ, ਉੱਥੇ ਆਪਾਂ ਘੱਟ ਵੱਧ ਵੀ ਨਹੀਂ ਕਰ ਸਕਦੇ, ਬਹੁਤ ਪੈਸੇ ਲੱਗਦੇ ਆ। ਇੱਕ ਆਪਾਂ ਹੋਰ ਵਿਸ਼ੇ 'ਤੇ ਗੱਲ ਕਰਦੇ, ਆਪਾਂ ਸੈੱਟ ਲਾ।
ਜਿਵੇਂ ਆਪਾਂ ਆਮ ਦੇਖਿਆ, ਕੋਈ ਸਬਜ਼ੀ ਲੈਣ ਜਾਂਦਾ, ਕੋਈ ਕੁਛ ਕਰਦਾ, ਜਿਹੜਾ ਬੰਦਾ ਯਾਰ ਕੋਈ ਆਪਣਾ ਆਪਦਾ ਪੰਜਾਬੀ ਭਰਾ ਗਾ, ਜ਼ਿਮੀਂਦਾਰ ਹੈ, ਉਹਦੇ ਤੋਂ ਚੀਜ਼ ਲਿਆ ਕਰੋ। ਉਹ ਜਿਹੜੇ ਆਪਣੇ ਪੰਜਾਬ ਦੇ ਜੰਮਪਲ ਲੋਕ ਨੇ, ਇਹ ਜ਼ਿਆਦਾ ਪਾਪੀ ਨਹੀਂ ਹੈਗੇ, ਜ਼ਿਆਦਾ ਨੁਕਸਾਨ ਵੀ ਮੰਨ ਲਓ ਵੀ ਆਪਣੇ ਬਲੱਡ 'ਚ ਹੀ ਨਹੀਂ ਹੈਗਾ ਵੀ ਆਪਾਂ ਕਿਸੇ ਦਾ ਨਜਾਇਜ਼ ਮਾੜਾ ਕਰੀਏ, ਹੈ ਨਾ। ਅਤੇ ਪ੍ਰਵਾਸੀ ਹੋਏ, ਬਈਏ ਹੋਏ, ਇਹਨਾਂ ਥੋੜ੍ਹਾ ਪਰਹੇਜ਼ ਕਰੋ, ਆਪਦੇ ਬੰਦਿਆਂ ਨੂੰ ਸਪੋਰਟ ਕਰੋ। ਦੇਖੋ, ਹਰ ਬੰਦਾ ਹਰ ਚੀਜ਼ ਤਾਂ ਆਪ ਇਕੱਲੀ ਦਾ ਪੈਦਾ ਕਰ ਨਹੀਂ ਸਕਦਾ। ਮੈਂ ਕਹਾਂ ਮੈਂ ਕੁੱਲ 'ਚ ਵੀ ਆਪ ਦੀ ਸਾਰਾ ਕੁਛ ਸਾਰਾ ਕੁਛ ਨਹੀਂ ਹੋ ਸਕਦਾ। ਹਾਂ, ਜਿਹੜਾ ਚੰਗਾ ਕਰਦਾ, ਛੋਟਾ ਦੀ ਜ਼ਿਮੀਂਦਾਰ ਜਿਹੜਾ ਚੰਗਾ ਕਰ ਰਿਹਾ, ਉਹਨੂੰ ਸਪੋਰਟ ਜ਼ਰੂਰ ਕਰੋ। ਹਰ ਕੰਮ ਤਾਂ ਆਪਾਂ ਕਰ ਵੀ ਨਹੀਂ ਸਕਦੇ। ਜੇ ਕੋਈ ਬੰਦਾ ਜੋਬ ਵਾਲਾ ਉੱਧਰ ਬਿਜ਼ੀ ਆ, ਦੂਜਾ ਸਾਰੇ ਕੰਮ ਨਹੀਂ ਹੁੰਦੇ ਹੁੰਦੇ, ਪਰ ਆਪਦੇ ਬੰਦੇ ਨੂੰ ਸਪੋਰਟ ਜ਼ਰੂਰ ਕਰੋ, ਵਧੀਆ ਠੋਕ ਕੇ ਉਹ ਤੋਂ ਖਾਓ, ਚੀਜ਼ ਲਓ। ਇੱਕ ਵਾਲਾ ਰੇਟ ਰੂਟ ਦਾ ਇੱਡਾ ਨਹੀਂ ਹੁੰਦਾ, ਮਹੀਨੇ ਦੇ ਹਿਸਾਬ ਨਾਲ ਲਾ ਲਓ, ਹਰੇਕ ਨਾਲ ਤੁਸੀਂ ਦਸ ਦਸ ਵੀਹ ਵੀਹ ਰੁਪਏ ਪਿੱਛੇ ਹਿਸਾਬ ਕਿਤਾਬ ਜਿਹਾ ਕਰਿਆ, ਪੰਜ ਸੌ ਦਾ ਫਰਕ ਪਊ ਸਾਲ 'ਚ, ਚਾਰ ਹਜ਼ਾਰ ਪੰਜ ਦਾ, ਇਹ ਕੋਈ ਵੱਡਾ ਕੰਮ ਨਹੀਂ। ਸਾਲ ਦੇ ਵਿੱਚ ਚਾਰ ਪੰਜ ਹਜ਼ਾਰ ਵੀ ਐਵੇਂ ਤੂੰ ਘੱਟ ਕਰ ਲਾ, ਤੂੰ ਮਹਿੰਗੀ ਲਾਉਣਾ, ਇਹ ਲਾਉਣਾ, ਆਪਦੇ ਪੰਜਾਬੀ ਭਰਾਵਾਂ ਨਾਲ ਹੀ। ਤੇ ਦੂਜਾ ਸੈੱਟ ਲਾਈ, ਆਹ ਸੈੱਟ ਸਾਰੇ ਸਰੀਰ 'ਤੇ ਹੀ ਹੋ ਜਾਂਦਾ। ਬਹੁਤਾ ਚਲੀ ਠੀਕ ਹੈ। ਵੀਹ ਪੱਚੀ ਮਿੰਟ ਪਹਿਲਾਂ ਹੋ ਗਏ। ਤੇ ਹੁਣ ਸਟ੍ਰੈਚਿੰਗ ਕਰਕੇ ਇੱਕਦਮ ਕੱਪੜਾ ਲੀੜਾ ਨਹੀਂ ਪਾਉਣਾ, ਬੰਦ ਨਹੀਂ ਕਰਨਾ ਕੰਮ, ਥੋੜ੍ਹਾ ਤੋਰਾ ਫੇਰਾ ਕਰਕੇ ਫੇਰ ਕਰਨਾ। ਮਿਲਦੇ ਹਾਂ ਜਲਦੀ ਹੋਰ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੇਖੋ, ਮੰਨ ਲਓ ਵੀ ਇਹ ਆਪਾਂ ਰੋਟੀ ਖਾਣੀ ਆ, ਰੋਟੀ ਖਾਵਾਂਗੇ ਆਪਾਂ ਹਲੇ ਘੰਟੇ ਨੂੰ ਪ੍ਰੈਕਟਿਸ ਕਰਕੇ। ਥੋੜ੍ਹਾ ਜਿਹਾ ਜ਼ਿਆਦਾ ਪਾਤਾ ਸਮਾਨ, ਠੀਕ ਆ, ਅਤੇ ਜਿੰਨਾ ਹੋ ਸਕੇ ਜਿਹੜਾ ਬਾਕੀ ਬਚ ਗਿਆ, ਫਰੂਟ ਤਾਂ ਖਾਣਾ ਹੀ ਖਾਣਾ, ਹੁਣ ਜਿਹੜਾ ਬਚ ਗਿਆ ਉਹ ਰੋਟੀ ਨਾਲ, ਠੀਕ ਆ, ਅਤੇ ਛੱਡਣਾ ਕੁਛ ਨਹੀਂ। ਮੰਨ ਲਓ ਵੀ ਆਪਾਂ ਇੰਨੀ ਕੁ ਚੀਜ਼ ਖਾ ਜਾਂਦੇ ਹਾਂ ਅਤੇ ਫਿਰ ਰੋਟੀ ਆਪਾਂ ਆਟੋਮੈਟਿਕ ਘੱਟ ਖਾਵਾਂਗੇ, ਠੀਕ ਆ। ਬ੍ਰੇਕਫਾਸਟ ਜਿੰਨਾ ਮਰਜ਼ੀ ਹੈਵੀ ਕਰ ਲਓ, ਵਧੀਆ ਚੀਜ਼ ਆ। ਲੰਚ ਕਰ ਲਓ, ਡਿਨਰ ਥੋੜ੍ਹਾ, ਜਿੰਨਾਂ ਨੂੰ ਬਈ ਪਾਣੀ ਲੱਗਦਾ ਉਹ ਤਾਂ ਉਦੋਂ ਧਿਆਨ ਰੱਖੋ। ਚਲੋ ਅਸੀਂ ਤਾਂ ਹੈ ਹੀ ਥੋੜ੍ਹੇ ਸਲਿਮ ਬੋਡੀ ਹੈਗਾ। ਪੱਤ ਗੋਭੀ, ਚੁਕੰਦਰ, ਮੂਲੀ, ਸ਼ਲਗਮ ਹੂੰ ਤੇ ਸੇਬ ਅਤੇ ਕਿੰਨੂ। ਸੇਬ ਅਤੇ ਕਿੰਨੂ ਆਪਾਂ ਖਾਣਾ ਹੀ ਖਾਣਾ, ਬਾਕੀ ਥੋੜ੍ਹਾ ਥੋੜ੍ਹਾ ਬਾਜੂ ਉਹ ਬਾਕੀ ਰੋਟੀਆਂ 'ਚ ਝੰਬ ਦਾਂਗੇ। ਰੋਟੀ ਨਾਲ ਪਿਆਜ਼ ਵੀ ਆ ਜਾਊਗਾ, ਹੋਰ ਵੀ ਆ ਜੂ, ਠੀਕ ਆ। ਜ਼ਰੂਰ ਰੋਟੀ ਤੋਂ ਪਹਿਲਾਂ ਜ਼ਰੂਰ ਖਾਓ। ਚਲੋ ਖਾਣ ਲੱਗੇ ਬਾਹਲਾ ਬੋਲਣਾ ਚਾਹੀਦਾ। ਮੈਂ ਆਪਣਾ ਮਕਸਦ ਇਹ ਸੀ ਵੀ ਬ੍ਰੈਕਫਾਸਟ ਤੋਂ ਪੰਦਰਾਂ ਵੀਹ ਮਿੰਟ ਬਾਅਦ ਜ਼ਿਆਦਾ ਹੈਵੀ ਡਾਈਟ ਨਹੀਂ ਲੈਣੀ। ਦੱਸਣ ਦਾ ਮਕਸਦ ਇਹ ਸੀ ਵੀ ਇਹ ਨਹੀਂ ਵੀ ਆਪਾਂ ਜਿੰਮ ਜਾਣਾ ਜਾਂ ਕੋਈ ਵੀ ਚੀਜ਼ ਕਰਦੇ ਹਾਂ, ਬੋਝ ਨਾ ਬਣਾਓ, ਮੈਨੂੰ ਡਾਈਟ ਲੈਣੀ ਪਊ, ਮੈਨੂੰ ਪ੍ਰੋਟੀਨ ਲੈਣਾ ਪਊ, ਸ਼ੇਕ ਬਣਾਉਣਾ, ਉਹ ਸਾਰੀਆਂ ਗੱਲਾਂ ਪ੍ਰੋਫੈਸ਼ਨਲ ਬੰਦਿਆਂ ਲਈ ਨੇ। ਆਪਣੇ ਲਈ ਸਿਰਫ ਜਿਹੜਾ ਬੰਦਾ ਆਪਾਂ ਸੀ ਪ੍ਰੈਕਟਿਸ ਕਰ ਰਹੇ ਹਾਂ, ਵੀਹ ਮਿੰਟ ਦੇ ਰਹੇ, ਅੱਧਾ ਘੰਟਾ ਦੇ ਰਹੇ, ਬਹੁਤ ਹੈ। ਚਾਹੇ ਜਿਹਦੇ ਕੋਲ ਇਹ ਖਾਣ ਦਾ ਟਾਈਮ ਨਹੀਂ, ਉਹ ਰੋਟੀ ਨਾਲ ਚਾਹੇ ਰੋ ਅੱਠ ਵਜੇ ਪ੍ਰੈਕਟਿਸ ਕੀਤੀ, ਸਾਢੇ ਅੱਠ ਨੌ ਵਜੇ ਰੋਟੀ ਖਾ ਲਓ, ਰੋਟੀ ਨਾਲ ਥੋੜ੍ਹਾ ਇਹ ਖਾ ਲਓ। ਸਟਰੈਸ ਬੋਝ ਥੋੜ੍ਹੀ ਜਿਹੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਵੀ ਇਹ ਕੰਮ ਕੰਮ ਨਾ ਬਣ ਜੇ, ਇਹ ਸ਼ੌਂਕ ਬਣ ਜੇ। ਹਫ਼ਤੇ 'ਚ ਦੋ ਦਿਨ ਹੋ ਗਿਆ ਬਹੁਤ, ਅਗਲੇ ਹਫ਼ਤੇ ਪੰਜ ਦਿਨ ਹੋ ਗਿਆ ਬਹੁਤ ਗੁੱਡ। ਬਾਕੀ ਜਦੋਂ ਸਰੀਰ ਥੋੜ੍ਹਾ ਥੋੜ੍ਹਾ ਦੱਸਣ ਲੱਗ ਜੂਗਾ, ਸਰੀਰ 'ਚ ਵੀਹ ਤੀਹ ਪਰਸੈਂਟ ਫਰਕ ਪੈ ਗਿਆ, ਆਪਾਂ ਨੂੰ ਬੋਡੀ ਦੱਸਣ ਲੱਗ ਗਈ, ਫਿਰ ਆਪਣੇ ਆਪ ਆਪਣਾ ਵੱਧ ਜੀਅ ਕਰੂਗਾ, ਫਿਰ ਆਪਾਂ ਹੋਰ ਮਿਹਨਤ ਕਰਾਂਗੇ। ਜਦੋਂ ਸਰੀਰ ਦਿਖਣ ਲੱਗ ਜਾਂਦਾ ਸ਼ੀਸ਼ੇ ਵਗੈਰਾ, ਜਦੋਂ ਬੰਦਾ ਹੋਰ ਮਿਹਨਤ ਕਰਦਾ। ਬਾਕੀ ਜਦੋਂ ਬੰਦੇ ਨੂੰ ਜਿਵੇਂ ਕਹਿੰਦੇ ਹੁੰਦੇ ਆ ਵੀ ਇੱਕੀ ਦਿਨਾਂ 'ਚ ਕੋਈ ਵੀ ਆਦਤ ਬਦਲੀ ਜਾ ਸਕਦੀ, ਜਦੋਂ ਆਪਾਂ ਇਹ ਚੀਜ਼ ਦੇ ਮਹੀਨੇ ਦੋ ਮਹੀਨੇ ਪ੍ਰੈਕਟਿਸ ਕਰਦੇ ਰਹਾ ਕਰਦਾ, ਇਹਦੇ ਆਪਾਂ ਯੂਜ਼ ਟੂ ਹੋ ਜਾਂਗੇ। ਬਿਨਾਂ ਪ੍ਰੈਕਟਿਸ ਕਰੇ ਆਪਾਂ ਨੂੰ ਨੀਂਦ ਘੱਟ ਆਊਗੀ, ਹੋਰ ਆਊ, ਆਪਣਾ ਬਾਡੀ ਮੰਗਣ ਲੱਗ ਜਾਂਦੀ ਆ। ਗਲੂਟਾਮਾਈਨ ਹੁੰਦਾ, ਜਿਵੇਂ ਕਹਿੰਦੇ ਹੁੰਦੇ ਵੀ ਤਰਾਰਾ ਆਉਂਦਾ ਉਤਸ਼ਾਹ, ਉਹ ਚੀਜ਼ ਆਉਣ ਲੱਗ ਜਾਂਦਾ ਫਿਰ ਜਦੋਂ ਕਰਦੇ ਹਾਂ। Thank you.